ਚੱਲਣ ਲਿਆ ਬਣਾਗੇ ਕਿੱਥਾਂ ਗਰਾਊਂਡ ਬੋਣਦੇ ਮੁੰਡੇ ਹਨ ਬੜੀ ਮਿਹਨਤ ਨਾਲ ਬੋਣੇ ਲਾਗੇ ਤੁਹਾਨੂੰ ਦਿਖਾਉਨੇ ਗਰਾਊਂਡ ਸਾਰੀ ਆਪਣੀ ਜਦੋਂ ਉਹ ਛੋਟੇ ਛੋਟੇ ਬੱਚੇ ਲੌਂਡੇ ਦੌੜ ਆ ਨਵਾਂ ਆ ਗਿਆ ਨਹੀਂ ਇੱਕ ਆਲੇ ਇੱਕ ਅਰੇ ਬੂਟਾ ਲਾਉਣਾ ਜਾਮਨੂ ਦਾ ਨਮਾ ਲਿਆ ਗਿਆ ਜਾਮਨੂ ਨਾਲੇ ਦਸ਼ਾ ਹੋ ਜੇਗੀ ਨਾਲੇ ਖਾਣ ਵਾਸਤੇ ਜਾਮਨੂ ਬੂਟਾ ਜੇ ਕਿਹੜੇ ਬਨੇ ਲਾਉਣਾ ਹੈ ਦੱਸੋ ਕਿੱਥੇ ਲਾਈਏ ਤੁਹਾਡੇ ਹਿਸਾਬ ਨਾਲ ਤੁਹਾਡੇ ਹਿਸਾਬ ਨਾਲ ਕਿੱਥੇ ਲਾਈਏ ਲਾਈਏ ਉਥੇ ਜਿੱਥੇ ਜਾਮਨੂ ਵੀ ਖਾਣ ਨੂੰ ਮਿਲ ਜਣਾ ਆਪਾਂ ਨੂੰ ਮੈਂ ਤਾਂ ਕਹਿੰਦਾ ਇੱਧਰ ਜੁਟੇ ਗੁੱਠੇ ਲਾ ਦੀਏ ਇੱਧਰ ਹਾਂ ਜਾਓ ਥਲਾਦੀ ਨਾਲ ਇਸ਼ਾਰਾ ਕਰੂ ਆਜੋ ਉਹਨੂੰ ਕਰਦੇ ਲਾਗੇ ਉਰਲੇ ਬਨੇ ਇੱਕ ਦਿਨ ਨਾਲ ਇਸ਼ਾਰਾ ਕਰੂਗੀ ਨਾਲੇ ਉਥੇ ਜਾ ਉਹਨੂੰ ਡਿਗਿਆ ਕਰਨਗੇ ਤੇ ਆਪਣੀ ਪਾਈ ਡਿਗਿਆ ਕਰਨਗੇ ਗਰਾਉਂਡ ਚ ਡਿਗਿਆ ਕਰਦੇ ਖਾਦ ਲਿਆ ਕਰਾਂਗੇ ਆਣਗੇ ਕੀ ਖਾ ਲਿਆ ਕੁੜਿਆ ਨੂੰ ਨਾ ਦੋ ਇਹਨੂੰ ਬੰਨੇ ਕਰ ਇਥੋਂ ਮੜਾ ਆ ਨੂੰ ਕਰ ਇਧਰ ਇਥੋਂ ਇਹਨੂੰ ਕਰਦੇ ਚੱਕੇ ਨਾ ਚੱਕ ਦੇ ਚੱਕ ਦੇ ਸਾਰੇ ਬਹੁਤ ਵਾਦ ਬਤ ਮੈਂ ਟਮਾ ਟਮਾ ਟਿਕਾਉਂਡ ਮੈਂ 10 ਮਿੰਟ ਗੇਮ ਲਵਾਈ ਅੱਜ ਉੱਥੇ ਬਤਲਾ ਇਹਨੂੰ ਇਹਨੂੰ ਚੋਕਰਾ ਮੜਿਆ ਹੋਇਆ ਇੱਥੇ ਖਲਾ ਇਹ ਟਿੱ ਇੱਧਰ ਕਰ ਲਾ ਇੱਠ ਚੋਕੇ ਬਿੱਲੇ ਆਉਂਦੇ ਛੋਟੇ ਆਂ ਇੱਥੇ ਮਾਰਟੂਆ ਮਸਾ ਡੂੰਗਾ ਮਾਰ ਲਈ ਚੋਰਸ ਟੂਆ ਮਾਰਨ ਜਗਾ ਚੋਰਸ ਲਾਗੇ ਮਿੱਟੀ ਲਾਗੇ ਰੱਖ ਇਥੇ ਪਾਣੀ ਵੀ ਖਲੋਤਾ ਰਿਹਾ ਥੋੜਾ ਬੋਦਾ ਜਿਹੜਾ ਬੋਟੇ ਨੂੰ ਚਲਦਾ ਰਿਹਾ ਬੋਟਾ ਅਸੀਂ ਘਬਾਂ ਜੀ ਕਿਦਾਂ ਵਧੀਆ ਠੀਕ ਹੈ ਤਾਂ ਜੀ ਚਲੋ ਜਿਆਦਾ ਖਜ਼ਾਨਾ ਨਿਕਲਣ ਲੱਗਾ ਮੈਨੂੰ ਲੱਗਦਾ ਪੁਰਾਣਾ ਨੱਪਿਆ ਅਸੀਂ ਘਰ ਕੋਲ ਤੋਂ ਬਾਹਰ ਓਰੇ ਨੂੰ ਓਰੇ ਨੂੰ ਮਿੱਟੀ ਕਰ ਲੈਣਾ ਪਰ ਇਹ ਇਧਰ ਇਧਰ ਆ ਜਾ ਹੁਣ ਚੌਰਸ ਦੌਰ ਵਾਜੂਗਾ ਜੀ ਹਾਂ ਜੀ ਹਾਂ 400 ਟੁਕਾ ਰੱਖ ਟੋ ਆ ਇਧਰ ਉਧਰ ਹਾਂ ਬਿੱਲਿਆ ਤੂੰ ਜਾ ਅੰਜ ਕਰ ਉਹ ਤੋਂ ਕਹੀ ਲੈ ਕੇ ਨਾ ਔਰ ਨਿੱਕੀ ਉਸ ਅੰਦਰ ਬਾਲਟਾ ਜਾਂ ਪਿਆ ਨੇ ਤੋੜਾ ਪਿਆ ਨੇ ਉੱਪਰ ਲੈ ਮੈਨੇ ਰੂੜੀ ਪਈ ਥੋੜੀ ਜਿਹੀ ਫੜ ਲਿਆ ਪਾ ਦਈ ਥੱਲੇ ਨਾਲ ਪਾਵ ਛੋਟੇ ਉਹ ਛੋਟੇ ਨਿਕ ਨਿਕੇ ਭਰ ਕੇ ਬੁੱਤ ਲਾ ਦੇ ਆ ਉਹ ਹੀ ਲਾ ਦੇ ਬਸ ਉਹਦੇ ਹੀ ਪੁੱਠੇ ਮੁੱਦੇ ਮਾਰ ਦੋ ਨਾ ਉੱਤੇ ਮੁੱਦੇ ਮਾਰ ਦੋ ਨਾਲ ਲਾ ਕੇ ਹਾਏ ਦਮੂ ਦਾ ਮਰਦਾ ਇਹਨਾਂ ਨੂੰ ਲਾ ਕੇ ਮਿੱਟੀ ਨਾਲ ਲਾਤੀ ਆ। ਹਾਂ ਲਾਤੀ। ਚੱਲ ਵਧੀਆ ਹੋ ਗਿਆ ਬਸ ਠੀਕ ਹੈ। ਕਿੰਨੀ ਮਿੱਟੀ ਸਤਿ ਆ ਮੈਂ। ਚੰਗਾ ਸੋ ਕੋਈ ਗਿੱਲੀ ਮਿੱਟੀ 100 ਕਿਲੋ ਪੱਕ ਜੂ ਨਾਲ ਹੀ। ਜਮ ਜੂ ਕੱਲ ਨੂੰ ਵਾਰ ਦੇ ਦੇ ਨੇ 4 ਸਫੇਰੇ ਦੇ ਨਾਲ ਆਪਾਂ ਨੂੰ। ਆਪਾਂ ਜੋ ਨਵਾਂ ਜਿਹਾ ਗੜ ਬਣਾਉਣ ਚ ਬੱਚੇ ਦੇ 4 ਸਫੇਰੇ ਜਿੱਦਾਂ। ਇੱਥੇ ਪਤਾ ਇੱਥੇ ਬਾਹੀ ਦੇ ਨੇ ਲਾ ਦੋ ਜਿਹੜਾ ਮਿੱਟੀ ਨਾਲ ਖਰੇ ਬਸ ਹਨਾ। ਹਾਂ ਹਾਂ ਮਿੱਟੀ ਨਾਲ ਖਰੇ ਬਸ ਜਿਹੜਾ। ਬਾਅਦ ਚ ਬੱਚੇ ਦੇ ਨਾਲ ਉਹ ਜਿਹੜਾ ਫਰਛੇੜਾ ਖਰਾਬ ਹੋਣਾ ਹੋਏਗਾ ਹਨਾ। ਇੱਥੇ ਰੱਖਣੀ ਆਪਾਂ ਟੈਂਚੀ ਹੁਣ। ਤਵਾ ਬਦੂ ਮਾਰਦਾ ਹੀ ਕੁੜੀ ਰੂੜੀ ਪਾਲੀਏ ਪੱਥਰ ਨੇ ਰੂੜੀ ਪਾਲੀਏ ਲਫਾਫਾ ਨਹੀਂ ਲਫਾਫਾ ਲਾ ਦੇ ਕੋਈ ਗੱਲ ਉਹ ਨਹੀਂ ਬਾਤ ਚੱਲਣਾ ਚੱਲ ਗਈ ਨਾ ਉਹਨਾਂ ਸੋਖਾ ਚੱਲਦਾ ਲਫਾਫਾ ਲਾ ਦੇ ਬਣੀ ਹੈ ਜਾਨ ਨੂੰ ਮੇਰੇ ਤੇ ਮੂੰਹ ਹੀ ਹੁੰਦੇ ਸਵਾਜਾ ਹੁੰਦੇ ਪੇ ਤੋਣਦੇ ਆ ਅਜੇ ਬੂਟਾ ਲੱਗਾ ਤੇ ਆਸ ਰੱਖਣੀ ਜੀ ਦੀ ਕਿ ਨਹੀਂ ਜੇ ਬੰਦੇ ਨੂੰ ਆਸ ਹੈਗੀ ਤੇ ਫਿਰ ਸਾਰਾ ਕੁਝ ਹੈ ਆਸ ਰੱਖਣੀ ਚਾਹੀਦੀ ਬੰਦੇ ਨੂੰ ਹਰ ਇੱਕ ਚੀਜ਼ ਦੀ ਹਨਾ ਇੰਨਾ ਪਾਣੀ ਪੈਂਦਾ ਰਿਹਾ ਨਾ ਇਦਾਂ ਵੇਚ ਦੇ ਹਾਂਜੀ ਇਹ ਸਰਦਾਰ ਜੀ ਤੁਹਾਡਾ ਸਾਲ ਜ ਤਿਆਰ ਹੋਇਆ ਰੂੜੀ ਰੂੜੀ ਕੌਣ ਲੱਗੇ ਸਾਲ ਜ ਜਾਉਣ ਨੂੰ ਲੱਗ ਜਣੇ ਉਹਨੂੰ ਅੱਜ ਖਾਵਾਂਗੇ ਉਹਨੇ ਦਿਨ ਅੱਜ ਕੱਲ ਰੂੜੀ ਮੈਂ ਥੋੜੀ ਜਿਹੀ ਵਿੱਚ ਥੱਲੇ ਬਾਲੀ ਹੈਗੀ ਤਾਂ ਆਹ ਰੂੜ ਚੰਗਾ ਫਲਿਆ ਕਮ ਜੇਦ ਕੁਝ ਰਹਿ ਗਿਆ ਫੇਰ ਹੀ ਖਾਵਾਂਗੇ ਇਹ ਜਿਹਾ ਹੈਗਾ ਬਾਕੀ ਨੀ ਲੱਭਿਆ ਰੂੜੀ ਆ ਗਈ ਲੱਭੀ ਨੀ ਉਹ ਯਾਰ ਵਾਧੂ ਉਥੇ ਪਈ ਢੇਰੀ ਲੱਗੀ ਰੂੜੀ ਦੀ ਰੂੜੀ ਦੀ ਢੇਰੀ ਲੱਗੀ ਉਥੇ ਮੱਛੀ ਤਲਾਕ ਦੇ ਉੱਤੇ ਪਈ ਥੱਲੇ ਦੇਖਿਆ ਜਾ ਹੈ ਮੱਛੀ ਤਲਾਕ ਦੇ ਉੱਤੇ ਪਈ ਜਾਲਿਆ ਗਿਆ ਤੂੰ ਜਾ ਹੋਗਾ ਇਹਨਾਂ ਨੂੰ ਕਿੱਥੇ ਲੱਭਣੀ ਛੋਟਿਆ ਪਾਲ ਲਾਈ ਹੋਇਆ ਤੇ ਪਈ ਆ ਤੂੰ ਜੋ ਤੁਸੀਂ ਚਲੋ ਆਪਣਾ ਕੰਮ ਕਰੋ ਨੇ ਇਹਨੂੰ ਨਾਲ ਲੈ ਪਤਾ ਕਿੱਥੇ ਪਈ ਹੋਣੀ ਜਾਂਦੇ ਉਰਲੇ ਮੇਰੇ ਆ ਆ ਇੱਥੇ ਸਬਜ਼ੀ ਲਾਈ ਤੇ ਮੱਛੀ ਤਲਾ ਵਾਲੇ ਬੰਨੇ ਪਈ ਉਥੇ ਉਦਲੇ ਮੇਰੇ ਆਪ ਆਪਣਾ ਹਿੱਜੇ ਬੱਚੇ ਦੇ ਚਾਰ ਸਵੇਰੇ ਜਦ ਹਨ ਨਾ ਨਹਾਉਣ ਤੇ ਬੜੀ ਤੰਗੀ ਆਉਂਦੀ ਸਾਨੂੰ ਆ ਬਸ ਚਾਸ਼ਵਰੇ ਦੇ ਖਰਚਾ ਬਾਤਾਂ ਜੋ ਬਚੇ ਦੇ ਤੇ ਇਥੇ ਬਲੌਨ ਲੱਗੇ ਹੁਣ ਨੋਰ ਵਾਸਤੇ ਟੰਗੇ ਇਥੋਂ ਮਿੱਟੀ ਨਾ ਖੁਰੇ ਦੇ ਵਾਸਤੇ ਹੁਣ ਸੋਹਣਾ ਨੂੰ ਜਾ ਕੇ ਨਾਲੋਂ ਦੇਵਾਲ ਤੋੜੇ ਪਰ ਵੀਰੀ ਗੁੱਡ ਉਧਰ ਇਹਨੂੰ ਪਾਣੀ ਦਾ ਰੇਡ ਤਾਂ ਨਹੀਂ ਹੈਗਾ ਪਰ ਆਪਾਂ ਆਪਣੀ ਸੇਫਟੀ ਵਾਸਤੇ ਡੈਂਸ ਕਰਨਾ ਹਨਾ ਆਪਾਂ ਚਾਸ਼ਵਰੇ ਜਦਾਂ ਮਣ ਗੱਜ ਗੋਚ ਰਹੇ ਹੁਣ ਆਓ ਬਰੋ ਕੱਜ ਆ ਬੰਨ ਕੋਈ ਬੈਠਣਾ ਡਿੱਗੇ ਜਾ ਕੇ ਦਾ ਹਣਾ ਉਹ ਤਾਂ ਸਾਡੇ ਕੋਲ ਛੋਟੀ ਮੋਟਰ ਲੱਗੀ ਆ ਤੇ ਅੱਜ ਆਪਾਂ ਵੱਡੇ ਬਹੁਤ ਛੋਟੀ ਮੋਟਰ ਪਾਤੀ ਜਿਹਾਗੇ ਪਾਣੀ ਆਪਾਂ ਇਹਦਾ ਵਰਤਦੇ ਆਪਾਂ ਆਪਣੇ ਗਰਾਉਂਡ ਦਾ ਰੂਮ ਹੈ ਦੇਖੋ ਸ਼ਾਮ ਨੂੰ ਕਿ ਨਹੀਂ ਹੁੰਦਾ ਇੰਦੇ ਦੇਖੋ ਸਾਡੀ ਗਰੋਹ ਕਿੰਨੀ ਹਰੀ-ਭਰੀ ਗਰੋਹ ਹੈ ਚਾਰਸ਼ਵਾਰੇ ਸਾਡੇ ਕੋਲ ਆਕਸੀਜਨ ਹੀ ਵਾਧੂ ਮੂਢਾ ਮਾਰਦਾ ਕਰ ਉਹ ਤਾਂ ਮੂਢਾ ਚਾਰਸ਼ਵਾਰੇ ਬਲੇਟ ਕੇ ਨਾ ਉੱਥੋਂ ਠਾਣ ਮੂਢਾ ਮਾਰਦੀ ਜਾਂਦਾ ਖਾਲੀ ਨਾ ਬੰਦ ਹੋਵੇ ਪਾਣੀ ਸਾਰਾ ਨੰਗਿਆਂ ਦਾ ਵਾਗ ਲੱਭ ਗਈ ਰੂੜੀ ਹੁਣ ਲੱਭੀ ਗਈ ਰੂੜੀ ਗੱਲ ਕਰ ਦੇਖਣਾ ਨਹੀਂ ਚਾਹੀਦਾ ਤੇ ਮੈਂ ਰੂੜੀ ਦੀ ਲੱਭਣੀ ਤੈਨੂੰ ਹੁਣ ਸਾਰੀ ਨਾ ਪਾ ਦੀ ਪੁੱਤ ਥੋੜੀ ਜਿਹੀ ਪਾਣੀ ਮਿੱਟੀ ਨਾਲ ਲਾ ਕੇ ਨਾ ਅੱਧੀ ਮਿੱਟੀ ਅੱਧੀ ਗੂੜੀ ਇਹ ਰਲਾ ਆ ਬੂਟਾ ਚੋਕੇ ਤੋਂ ਦੋਂ ਦਸਦਾ ਇਹ ਤਾਂ ਰੂੜੀ ਛੋਟੇ ਥਲੇ ਬਨੇ ਹੁਣ ਇਹਦੇ ਉੱਪਰ ਰੂੜੀ ਛੋਟ ਲਾ ਥੋੜੀ ਥੋ ਥੱਲੇ ਸੋਟ ਲਾ ਥੋੜੀ ਜੀ ਹੁਣ ਥੋੜੀ ਥੱਲੇ ਸੋਟ ਲਾ ਵਾ ਠੀਕ ਆ ਹੁਣ ਲਿਆ ਬੂਟਾ ਰੱਖ ਬੀਆ ਵਿੱਚ ਅਟ ਜੋ ਬਣਾ ਕਰੀਏ ਭਲੇ ਵਾਲਾ ਕੰਮ ਆ ਫੜੀਏ ਵਾਹ ਰੂ ਰੂ ਦਾ ਅੰਦਾਜ਼ ਬੱਬਾ ਦੀ ਸਿੰਘ ਤੇਰੀ ਕਿਰਪਾ ਨਾਲ ਨਗਰ ਮੰਤਰੀ ਨੇ ਲਾ ਕੇ ਬੂਟਾ ਪਾ ਦਿੰਦੇ ਵੀ ਆ ਲਾਈ ਬੂਟੇ ਲਾਏ ਨੇ ਉਹ ਕਰਦੇ ਹੈਂ ਹੋਰ ਤਾਂ ਆ ਰੋਗੀ ਰੂੜੀ ਪਾ ਦੇ ਉਸ ਤੇ ਫੋਟੋਗ੍ਰਾਫਰ ਦੇ ਕੋਲ ਗੁਰੂ ਜੀ ਤਾਂ ਉਹ ਯੋਰਨ ਬਾਰੇ ਜਾਮ ਨੂੰ ਖਾਣ ਵਾਲੇ ਆਜੋ ਬੜਾ ਲਫਾਫਾ ਜਾਮ ਤੋੜੀਏ ਇਹ ਪਾਣੀ ਦਾ ਬਿੱਲਾ ਫੜ ਕੇ ਥੋੜਾ ਪਾ ਲਓ ਉਹ ਤਾਂ ਉੱਠੀ ਗਈ ਨਾ ਤੋ ਨਾ ਪੋਲੀ ਵਾਲੀ ਕਰ ਦੇ ਉਹ ਉੱਠੀ ਗਈ ਕਰ ਉਹ ਸਾਡਾ ਜਾਮ ਨੂੰ ਵਧੀਆ ਹੈ ਦਸਲੀ ਲਾਇਆ ਹਾਂਜੀ ਇਹਨੂੰ ਜਾਮ ਨੂੰ ਖਾ吃ੀ ਲੱਗਣੀ ਹੈ ਇੱਥੇ ਇਹ ਪਰਸੋਂ ਤੋਂ ਭਾਂਵੇਂ ਲੱਗੇ ਹੁਣ ਆਉਣ ਨਾਲ ਪਰਸੋਂ ਜਾਮ ਨੂੰ ਲੱਗੇ ਹੋਣਗੇ ਫੇਰ ਨਾ ਜੀ ਲਿਆ ਕੇ ਨਿਵੜ ਕੇ ਦੋ ਪਾਣੀ ਦਿਆ ਓਏ ਕਾਕੇ ਕੋਣ ਪਤਾ ਕੀ ਕਰਿਆ ਕਰਨਾ ਆਪਾ ਜਿੰਨੇ ਜਿੰਨੇ ਪਲੇਰਾਂ ਦਾ ਜੰਮ ਦੇਣਾ ਉਹਨਾਂ ਨਾਲ ਕੀ ਮੰਨ ਲਓ ਹਨ ਸਾਰੇ ਕਹਿੰਦੇ ਨੇ ਵੀ ਜਿੰਨ ਜਨਮ ਦੇ ਨੇ ਆਇਆ ਉਦੋਂ ਬੁੱਟਾ ਕਲਾਉਣਾ ਠੀਕ ਠੀਕ ਆ ਹਾਂਜੀ ਹਾਂ ਨਾਲੇ ਦੇ ਇੱਕ ਤਾਂ ਚਲੋ ਬਾਤਾ ਵਰਨ ਸਹੀ ਹੋਊਗਾ ਆਪਾਂ ਨੂੰ ਵਧੀਆ ਲੱਗੇ ਹੋਰ ਰੋਖਾ ਆਪਣੇ ਹੋ ਜਣਗੇ ਦੂਜੀ ਗੱਲ ਨਾਲਿਆਂ ਨੂੰ ਆਕਸੀਜਨ ਮਿਲਣ ਲੱਗ ਜੂ ਬਾਦ ਹਨਾ ਪ੍ਰਿਆਲੀ ਜਿਹਦਾ ਅਸੀਂ ਇਹਨੇ ਬਜੀ ਸੰਨ ਨਾਲੇ ਭਲੇ ਦਾ ਗੰਭੋਜ ਹੋਰ ਲੈ ਆ ਪਾ ਦੇ ਨਾਲ ਲੱਗਦਾ ਜੀਦਾ ਜਿਹਦਾ ਤੁਸੀਂ ਕਿਰੋ ਪੋਣਾ ਬਾਅਦ ਜਿਹਨੂੰ ਵਿਚਾਰੇ ਪਾਣੀ ਵਾਲੀ ਦੇ ਗੱਲ ਝੂਟੀ ਚ ਵਿਖੇ ਬੂਟੇ ਨੂੰ ਪਾਰੋ ਤੁਸੀਂ ਇਹਦਾ ਰੱਬ ਹੀ ਆ ਜੇ ਕਿਰਪਾ ਕਰਨ ਰਿਹਾ ਜਿਹੜਾ ਇਨੀ ਇੱਕ ਆਜ ਉਹਦੋਂ ਆਪਾਂ ਮਿਸਤਰੀ ਲਾਉਣਾ ਹੁਣ ਆ ਨਿੰਮ ਦੇ ਨਾਲ ਆਪਾਂ ਦੌਰ ਬਣਾਉਣਾ ਚਾਰ ਸਵੇਰੇ ਟਾਂ ਲਾ ਕੇ ਉਹਦੇ ਵਿੱਚ ਮਿੱਟੀ ਪਾ ਲਈ ਨਿੰਮ ਨਹੀਂ ਖਰਾਬ ਹੁੰਦੇ ਨਿੰਮ ਕਿ ਕੋਰੀ ਆ ਗਈ ਬੇਲਾ ਤੇ ਆਪਣੇ ਕੋਲ ਬੜਾ ਤਗੜਾ ਖਜਾਨਾ ਸਾਬਨਾ ਹੈ। ਹੈਨਾ? ਇਹਨੂੰ ਸਾਹਮਣੇ ਆਪਾਂ ਇਹਨੂੰ ਦੰਨਾ ਲਾਗਣਾ ਉਹ ਛੱਡ ਗਾ। ਨਹੀਂ ਨਹੀਂ ਇੱਟਾਂ ਥੱਲੇ ਦੋਸ ਬਣਾ ਕੇ ਚਾਹੇ ਮੇਰੇ ਵਿੱਚ ਮਿੱਟੀ ਪਾਉਣੀ। ਨੂੰ ਹਾਈ ਦੇ ਸਾਹਣੇ ਤਾਂ ਸਿਰ ਟੁੱਟ ਗਈ। ਸਿਰ ਨਹੀਂ ਦਬਾਨੀ। ਦੰਦਿਆ ਲੱਗ ਗਈ। ਬਾਅਦਸ ਨਾਲ ਗੱਡ ਕੇ ਉੱਤੇ ਬੰਦ ਕੇ। ਉੱਤੇ ਜਦੋਂ ਸਿੱਧੀ ਹੋ ਗਈ ਨਾ ਇਹਨੇ ਆਪੇ ਚੱਲ ਜਾਣਾ ਉਹ ਸਿੱਧੀ ਉੱਤੇ। ਦੋ ਵੱਡਾ ਵੱਟਾ ਬਣਾਵਾਂਗੇ ਦੌਰ। ਦੋਣਾ ਇੱਡਾ ਕੀ ਬੜਾ ਦੌਰ ਹੈ ਕਿ ਇੱਡਾ ਵਿੱਚ 2 ਫੁੱਟ ਹੋਂ 2 ਫੁੱਟ ਵਿੱਚ ਮਿੱਟੀ ਪਾਉਣੀ। ਗੜਾ ਦੀ ਥੱਲੇ ਜਾਈ ਜਾਣੀਆਂ ਬਾਅਦ। ਇਹ ਤੁਹਾਡਾ ਇੱਥੇ ਇਹਨੂੰ ਇੱਥੇ ਪਿੱ ਮੈਂ ਆਇਆ ਸੀ ਪਾਣੀ ਨੂੰ ਮੱਕੇ ਤੇ ਗੜਾ ਪਾਣੀ ਮਾਰਨ ਲੱਗ ਪਏ। ਯਾ ਲਾਈਟ ਲੱਗ ਗਈ। ਪਾਣੀ ਵਿੱਚ ਪੈ ਜਾ ਰਿਹਾ ਨਾ। ਮਿੱਟੀ ਪਾਣੀ ਆ। ਸਾਡੇ ਲੱਕ ਛੋੜ ਦੀ ਲੈਣਾ ਲੱਕ ਤੇ ਉਹ ਛੋੜਦੀ ਹਨ। ਗੜਾ ਜੀ ਥੰਲੀ ਤੁਰ ਜਾਣੀ ਆ। ਸਿੱਧੀ ਕਰਕੇ। ਹਾਂ ਹਾਂ। ਆ ਵੀ ਇੱਧਰ ਕਿਉਂ ਨਾ? ਕੁਝ ਮਿੱਟੀ ਪਾਣਗੇ ਆ ਛੱਡਦੇ ਨਾ ਭੌਲਾ ਦੇ। ਆਹ ਵਾਹ। ਇੱਧਰ ਤੋਂ ਹੋਰ ਮਿੱਟੀ ਪਾਣਾ। ਜਦੋਂ ਇੰਨਾ ਕੀ ਕਰਨਾ ਬੜਾ। ਇੰਨਾ ਦੋ ਤਿੰਨ ਵਾਰ ਦਾ ਹੀ ਬੜਾ। ਇੰਨਾ ਕਹਾਂ। ਹਾਂ ਬਸ ਇੰਨਾ। ਕੀ ਹੋਇਆ? ਜਦ ਦੀ ਹੋਈ ਬਣਿਆ ਬਣੇ ਮਿੱਟੀ ਪਾਣੀ ਨੂੰ ਖਾਲੀ। ਤੂੰ ਵਿਚਾਲੀਆ ਤਾਂ ਬੜੀ ਨਿਆਮਤੀ ਚੀਜ਼ ਇਹ ਦੇ ਨਾਲ ਤੇਤੂ ਨਹੀਂ ਆਈ ਨਾ ਸਾਹ ਇਹ ਆਹ ਖਾਣ ਦਾ ਇਹ ਰਹਿਣ ਦੀ ਕੋਲ ਸੁਸਾਂ ਗਈ ਇਹਦੇ ਵੀ ਦਵਾਈ ਬਰਾਉਣੀ ਹੈ ਇਹ ਸਾਥ ਬੜੀ ਖਾਂ ਆਹ ਬੜੀ ਸੰਗਣੀ ਇਹਦੀ ਭਰਾ ਮੈਂ ਆਪਣੇ ਵਾਲਾਂ ਵਾਸਤੇ ਦਵਾਈ ਬਰਾਉਣੀ ਆ ਤੇ ਵਾਕਿਆਂ ਡੇਨ ਇਹਦੀ ਦਵਾਈ ਕੋਈ ਮਤਲੇ ਪੱਤੇ ਸਾਹਮ ਦੇ ਰੱਖੇਗਾ ਇਹ ਇਹ ਤਾਂ ਤਾਂ ਹੋ ਜਾਂਦੀ ਹੁਣ ਮੰਨ ਲਓ ਜਿੱਦਾਂ ਤੁਸੀਂ ਪਲੇਅਰ ਜੀ ਹਨ ਤੁਹਾਨੂੰ ਜਿੱਦਾਂ ਗਰਮੀ ਆ ਜਾਂ ਕਈ ਟਾਈਫਾਇਡ ਹੋ ਜਾਂਦਾ ਤੇ ਜਦੋਂ ਤੁਹਾਨੂੰ ਛੋਟੇ ਖੁੱਛੀ ਆ ਜਾਂਦੇ ਕਿ ਤੇ ਬਾਜਾਂ ਦਾ ਚੱਕਰ ਹੋਏਗਾ ਇਹਦਾ ਖੜਕੇ ਛਾਵੇਂ ਛਾਕੇ ਤੇ ਪਾਊਡਰ ਬਣਾਉਣਾ ਪਿਆ ਦਾ ਆਹ ਪਾਣੀ ਬਣਾਓ ਆਹ ਪਾਊਡਰ ਬਣਾ ਆ ਕੇ ਅੱਧਾ ਚਮਚਾ ਓਟਿਆਂ ਦਾ ਅੱਧਾ ਜਿਉ ਝੋਟਿਆਂ ਦਾ ਬਸ ਦਾਖਤ ਦਾ ਦੇ ਫਾਲੋ ਦੇ ਮਿੰਟਾ ਫਾਲੋ ਚਲੋ ਭਾਈ ਨਾ ਤੁਹਾਡੇ ਥੋੜਾ ਫੀਸੀ ਦਾ ਜਗਮ ਔਰ ਜਗਮ ਵੀ ਤੁਹਾਡੇ ਅੰਝ ਤੇ ਨਾਦਰੋ ਮੱਛਰ ਲੜੂ ਮੱਛਰ ਤੱਕੜੀ ਲੜੂਏ ਸਾਲ ਹੋਏ ਨਾ ਇਨਾ ਫਰਕ ਪੈਂਦਾ ਮਨੋ ਚਲੋ ਸ਼ਾਬਾਸ਼ ਕਿਚੋ ਮਿੰਟੋ ਮੱਟੀ ਨਿਕਿਓ ਆਜੋ ਤੁਸੀਂ ਮੇਰੇ ਵਾਲੇ ਮੰਦਰ ਆਜੋ ਆਜੋ ਜਿੰਨੇ ਦਿਨ ਮਰ ਮੇਰੇ ਲੱਗੀ ਸਟ ਹੋਣੇ ਤੈਨੂੰ ਫਾਇਦਾ ਦਿਓ ਮੇਰੇ ਕੋਲ ਆਜੋ ਇਧਰ ਨੂੰ ਜਰਾ ਹਣ ਬਾਲੋ ਨਹੀਂ ਪਿੰਨਾ ਅਜ ਤੁਸੀਂ ਤੁਸੀਂ ਨਿਕਿਓ ਚਲੋ ਅੰਜ ਕਰੋ ਹੱਲਾ ਫੜੋ ਪਿੰਨਾ ਆਪਣੀ ਗਰਾਊਂਡ ਬਾਹੂ ਪਰ ਲੀ ਜਾਓ ਫਿਰ ਬਾਕੀ ਜਾਣੀਆਂ ਹੱਲਾ ਲਿਓ ਸਾਰੇ ਜਣੇ ਜੋਰ ਲਾ ਕੇ ਵਾਰੀ ਵਾਰੀ ਸਾਰੇ ਕਰੋ ਬਾਹੂ ਗਰਾਊਂਡ ਇੱਕ ਦਿਨ ਨਾਲੇ ਉਹ ਮਿਹਨਤ ਹੋ ਜੂਗੀ ਦੋ ਜਣਾਂ ਨਾਲੇ ਗਰਾਊਂਡ ਬਾਅ ਫਿਰ ਪੱਕੀ ਹੋਣੀ ਹੱਲਾ ਲਿਓ ਜਲਦੀ ਪਾਰ ਪਾ ਕੇ ਹੋਰ ਦੋ ਪਲੇਟਾਂ ਬਾਹਾਂ ਪਾ ਲੋ ਤੁਸੀਂ ਪੁੱਤ ਮੇਰੀ ਗੱਲ ਸੁਣੋ ਇਹਨਾਂ ਨੂੰ ਗਰਾਊਂਡ ਵਾ ਲਨ ਦਿਓ ਨੀਓ ਨਜਰ ਆਪਣੇ ਐਕਸੇਜਨ ਲਾ ਲਓ ਠੀਕ ਆ ਚਲ ਚਲ ਫੜੋ ਫੜੋ ਪਲੇਟਾਂ ਲਿਓ ਫੜ ਕੇ ਮਿੰਟ ਮਿੰਟੀ ਬਾਹੂ ਇਹਨੂੰ ਇੱਕ ਬੰਦਾ ਨਹੀਂ ਤਾਂ ਭਾਰ ਪਾ ਲਓ ਨਿਕਾ ਉੱਤੇ ਉਦਾਂ ਦੇ ਉੱਤੇ ਭਾਰ ਭਾ ਕੇ ਰੱਖੋ ਕੋਈ ਗੱਲ ਨਹੀਂ ਬੰਦਾ ਉੱਤੇ ਭਾਲੋ ਨਹੀਂ ਤੇ ਪਲੇਟਾਂ ਨਹੀਂ ਲਾਉਣੀਆਂ ਦੇ ਚੱਲ ਗਰਨੂਰ ਬੈ ਉੱਤੇ ਜਿੱਦਾਂ ਕਰਦੇ ਨੇ ਗਰਨੂਰ ਇਧਰ ਆਓ ਬੇਟਾ ਗਰਨੂਰ ਬੇਟਾ ਇਧਰ ਆਓ ਉੱਤੇ ਪੈਰ ਰੱਖ ਇੱਥੇ ਇਦਾਂ ਇਦਾਂ ਬਸ ਠੀਕ ਐ ਇੱਕ ਪੈਰ ਹੋਰ ਖੋਲ ਪੈਰ ਹਾਂ ਵੇਖਿਆ ਉਸ ਕੋ ਇਹਨੂੰ ਬੈਠਾ ਕਰੋ ਤੇ ਆਵੇ ਕਿਡਾ ਯਾਰ ਮਾਨਾ ਵਗੰਡੀ ਗਰਾਉਂਡ ਆ ਕੋ ਦੂਜੇ ਬੰਦੇ ਵੱਡੇ ਐਕਸਰਸਾਈਜ਼ ਆ ਲੈ ਲੋ ਫਿਰ ਨજર ਵਾਰਮ ਅਪ ਹੋਈ ਤੇ ਐਕਸਰਸਾਈਜ਼ ਕਰ ਲੋ ਆ ਭਲਵਾਨ ਹੁਣੀ ਸਾਡੇ ਵਾਪਸੀ ਫੇਰ ਦੁਬਾਰੇ ਕੀਤੀ ਐ ਭਲਵਾਨ ਜੀ ਹੁਣੀ ਫ੍ਰੀ ਰੈਸਟ ਮਾਰ ਗਏ ਤਰੇ ਦੋ ਜਣੇ ਸ਼ਾਬਾਸ਼ ਵੈਰੀ ਗੁੱਡ ਜਲਦੀ ਜਲਦੀ ਖੇਡ ਦਿਓ ਭਜਾ ਕੇ ਵਾਦੋ ਮਿੰਟ ਮਿੰਟ ਜਿੰਨੇ ਬੰਦੇ ਨੇ ਸਾਰੇ ਮਿੰਟ ਮਿੰਟ ਭਜਾ ਕੇ ਵਾਦੋ ਜੋ ਘਾਣਾ ਉਹ ਜੋ ਘਾਣਾ ਮਾਰੋ ਜੋ ਘਾਣਾ ਮਾਰੋ ਉਹ ਮੱਚ ਬੈਠਣੀਆਂ ਜਾਂਦਾ ਬਾਜੂ ਦੇ ਕੋਈ ਨਹੀਂ ਬਰੇ ਬਰੇ ਕੋਈ ਨਹੀਂ ਦਾ ਮੈਨੂੰ ਤੇਰੇ ਨਾਲ ਉਹ ਬੰਦਾ ਪੱਕਾ ਜਾਉਂਦਾ ਖੱਟੀ ਨਹੀਂ ਕਰਾਉਣਾ ਕੀ ਤੇਰਾ ਨਾਂ ਕੀ ਪਤਾ ਪ੍ਰਿੰਸ ਨਾ ਦੇ ਬੜਾ ਵਧੀਆ ਰੱਖਿਆ ਜੀ ਹੈ ਸ਼ਾਬਾਸ਼ ਕਿੰਦਾ ਤੇਰਾ ਠੀਕ ਹੈ ਹੁਣ ਹਾਂਜੀ ਸਹੀ ਜੀ ਬਰ ਕੇ ਪੈ ਗਿਆ ਹਾਂਜੀ ਮੈਂ ਡਿਆਂ ਹੁਣ ਅਸਤਾਜੀ ਕੱਲ ਵੀ ਲਾਇਏ ਜੀ ਡੰਡ 100 ਲਾ ਕੇ ਆ ਹਾਂ ਅਸਤਾਜੀ ਅੜੀ ਗੜੀ ਹੁਣ ਡਿਆ ਪੈ ਗਿਆ ਸੀ ਚਲੋ ਠੀਕ ਹੈ ਹਾਂਜੀ ਚਲੋ ਸ਼ਾਬਾਸ਼ ਇਦੋਂ ਜਾਣੇ ਨੇ ਨਾ ਮੈਚਾਂ ਦੇ ਸਕੂਲ ਵਾਲਿਆਂ ਦੇ ਗਿਰਨੂਰ ਬੇਟਾ ਇਧਰ ਆਓ ਇਦੋਂ ਬੜਾ ਕਾਦੀ ਦਿਨ ਗਿਰਨੂਰ ਇਹਨੂੰ ਬੜਾ ਕਾਦੀ ਗਿਰਨੂਰ